ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਦੁਨੀਆ ਦੇ ਅਗਰ ਸਭ ਤੋਂ ਵੱਡਾ ਸਰਾਫ ਹੈ ਤੇ ਉਹ ਹੈ ਗਰੀਬੀ, ਤੇ ਜੇ ਗਰੀਬੀ ਦੇ ਵਿੱਚ ਜਾ ਕੇ ਕਿਸੇ ਤਰ੍ਹਾਂ ਦਾ ਕੁਦਰਤੀ ਤੌਰ ਤੇ ਵੀ ਕੋਈ ਨੁਕਸਾਨ ਹੋ ਜਾਵੇ ਤਾਂ ਉਸ ਤੋਂ ਵੀ ਵੱਡਾ ਜਿਹੜਾ ਆ ਸਰਾਫ ਮੰਨਿਆ ਜਾਂਦਾ। ਇਸੇ ਤਰ੍ਹਾਂ ਦੀ ਖਬਰ ਜਿਹੜੀ ਇਹ Hardo Bathwala ਦੇ ਵਿੱਚ ਇੱਕ ਕਲੋਨੀ ਤੋਂ ਸਾਹਮਣੇ ਆਈ ਏ। ਇੱਕ ਗਰੀਬ ਪਰਿਵਾਰ ਜੋ ਕਿ ਸਵੇਰੇ ਸਵੇਰੇ ਉੱਠ ਕੇ ਆਪਣੇ ਕੰਮਾਂ ਕਾਰਾਂ ਤੇ ਚਲਿਆ ਜਾਂਦਾ ਤੇ ਪਿੱਛੋਂ ਜਿਹੜਾ ਆ ਰੌਲਾ ਪੈ ਜਾਂਦਾ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਅੱਗ ਲੱਗ ਜਾਂਦੀ ਹੈ। ਅੱਗ ਕਿਵੇਂ ਲੱਗੀ ਏ, ਕਿਸ ਤਰ੍ਹਾਂ ਲੱਗੀ ਏ, ਇਹਦੇ ਤੇ ਜਿਹੜੀ ਗੱਲਬਾਤ ਆ ਉਹ ਪਰਿਵਾਰ ਦੇ ਨਾਲ ਕਰ ਲੈਂਦੇ ਆ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ ਕਿ ਘਰ ਦਾ ਕਾਫੀ ਜ਼ਿਆਦਾ ਜਿਹੜਾ ਅ, ਸਮਾਨ ਆ ਉਹ ਸੜ ਕੇ ਜਿਹੜਾ ਆ ਸਵਾਹ ਹੋ ਚੁੱਕਿਆ ਆ। ਤਸਵੀਰਾਂ ਜਿਹੜੀਆਂ ਨੇ ਮੂੰਹੋਂ ਬੋਲਦੀਆਂ ਪਈਆਂ ਨੇ ਕਿ ਹਾਲਾਤ ਉਸ ਸਮੇਂ ਅੱਗ ਦੇ ਕੀ ਹੋਣਗੇ। ਏ ਤੋਂ ਜ਼ੈਡ ਜਿੰਨਾ ਵੀ ਸਮਾਨ, ਕੱਪੜਾ, ਲੀੜਾ ਲੱਤਾ, ਇੱਥੋਂ ਤੱਕ ਕਿ ਤੁਸੀਂ ਇਹ ਫਰਿੱਜ ਜਿਹੜੀ ਹੈ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਫਰਿੱਜ ਵੀ ਪੂਰੀ ਤਰ੍ਹਾਂ ਜਿਹੜੀ ਹੈ ਸੜ ਕੇ ਸਵਾਹ ਹੋ ਗਈ ਹੈ। ਇਸ ਟਾਈਮ ਜੇਕਰ ਤੁਹਾਨੂੰ ਅਸੀਂ ਅੰਦਰ ਦੀਆਂ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਅੱਗ ਅੱਗ ਦਾ ਜਿਹੜਾ ਸੇਕ ਆ ਉਹ ਅੰਦਰੋਂ ਹਾਲੇ ਵੀ ਜਿਹੜਾ ਆ ਨਜ਼ਰ ਆ ਰਿਹਾ ਆ। ਪੂਰੀ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਕਿ ਬੈੱਡ, ਗਾਡਰ, ਲੰਬਾਰੀ, ਪੇਟੀ, ਜਿੰਨਾ ਵੀ ਸਮਾਨ ਜਿਹੜਾ ਆ ਇੱਥੇ ਪਿਆ ਹੋਇਆ ਸੀ। ਇੱਧਰ ਜਿਹੜਾ ਆ ਰਸੋਈ ਘਰ, ਇਸੇ ਕਮਰੇ ਦੇ ਵਿੱਚ ਜਿਹੜਾ ਰਸੋਈ ਘਰ ਵੀ ਸੀ ਉਹ ਵੀ ਸੜ ਕੇ ਜਿਹੜਾ ਆ ਪੂਰੀ ਤਰ੍ਹਾਂ ਅ, ਜਿਹੜਾ ਆ ਤਹਿਸ ਨਹਿਸ ਹੋ ਚੁੱਕਾ ਆ। ਤਸਵੀਰਾਂ ਜਿਹੜੀਆਂ ਨੇ ਉਹ ਆਪਣਾ ਹਾਲ ਆਪ ਹੀ ਬਿਆਨ ਕਰਦੀਆਂ ਪਈਆਂ ਨੇ ਕਿ ਹਾਲਾਤ ਕਿਵੇਂ ਆ। ਉੱਪਰ ਤੁਸੀਂ ਦੇਖਦੇ ਪਏ ਹੋ ਕਿ ਪੱਖੇ ਦੇ ਹਾਲਾਤ ਵੀ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਮਾੜੇ ਹਾਲਾਤ ਜਿਹੜੇ ਆ ਨਜ਼ਰ ਆ ਰਹੇ ਨੇ। ਤਸਵੀਰਾਂ ਆਪਣੀ ਤਸਵੀਰ ਤੋਂ ਆਪ ਦੱਸਦੀਆਂ ਪਈਆਂ ਨੇ ਕਿ ਕਿੱਡਾ ਵੱਡਾ ਜਿਹੜਾ ਆ ਇੱਕ ਗਰੀਬ ਦਾ ਜਿਹੜਾ ਇੱਥੇ ਨੁਕਸਾਨ ਹੋਇਆ ਆ। ਏ ਤੋਂ ਜ਼ੈਡ ਜੋ ਵੀ ਘਰ ਦੇ ਵਿੱਚ ਸਾਜੋ ਸਮਾਨ ਸੀ, ਖਾਣ ਪੀਣ ਦਾ ਸਮਾਨ ਸੀ, ਕੱਪੜੇ ਸੀ, ਚਾਹੇ ਗਾਡਰ ਲੰਬਾਰੀ ਸੀ, ਚਾਹੇ ਪਾਣੀ ਪੀਣ ਦੇ ਲਈ ਫਰੀਜ਼ਰ ਸੀ, ਸਾਰਾ ਕੁਝ ਸੜ ਕੇ ਤਬਾਹ ਹੋ ਗਿਆ। ਗੱਲ ਹੁਣ ਇੱਥੇ ਇਹ ਮੁੱਕਦੀ ਏ ਕਿ ਇਸ ਗਰੀਬ ਦਾ ਸਹਾਰਾ ਕੌਣ ਬਣੂਗਾ। ਇੱਕ ਅੱਧੀ ਚੀਜ਼ ਹੋਵੇ ਤਾਂ ਸ਼ਾਇਦ ਬੰਦਾ ਮੁਸ਼ਕਲਾਂ ਦੇ ਨਾਲ ਇਕੱਠੀ ਕਰ ਲੈਂਦਾ, ਪਰ ਜਦੋਂ ਘਰ ਹੀ ਸੜ ਕੇ ਸਵਾਹ ਹੋ ਜੇ ਤੇ ਉੱਥੇ ਕੀ ਬਣੇਗਾ ਗਰੀਬ ਦਾ। ਬਹੁਤ ਜ਼ਿਆਦਾ ਮੁਸ਼ਕਲ ਹਾਲਾਤਾਂ ਦੇ ਨਾਲ ਇੱਕ ਗਰੀਬ ਰੁਪਈਆ ਰੁਪਈਆ ਜੋੜ ਕੇ ਜਿਹੜਾ ਆ ਆਪਣਾ ਘਰ ਬਣਾਉਂਦਾ, ਉਸ ਤੋਂ ਬਾਅਦ ਉਹਦੇ ਵਿੱਚ ਸਾਜੋ ਸਮਾਨ ਲਿਆਉਂਦਾ, ਸੁੱਖ ਸੁ- ਸੁਵਿਧਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰਦਾ, ਪਰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦਾ ਕੋਈ ਭਾਣਾ ਵਰਤ ਜਾਂਦਾ ਆ ਤੇ ਉੱਥੇ ਉਸ ਗਰੀਬ ਦਾ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਦਿਲ ਟੁੱਟ ਜਾਂਦਾ, ਪੂਰੀ ਤਰ੍ਹਾਂ ਗਰੀਬ ਜਿਹੜਾ ਆ ਟੁੱਟ ਜਾਂਦਾ ਆ। ਉਹ ਹਾਲਾਤ ਇੱਥੇ ਦੇ ਜਿਹੜੇ ਅਸੀਂ ਤੁਹਾਨੂੰ ਦਿਖਾਏ ਨੇ ਕਿ ਇਸ ਘਰ ਨੂੰ ਅੱਗ ਲੱਗੀ, ਅੱਗ ਲੱਗਣ ਦੇ ਨਾਲ ਘਰ ਜਿਹੜਾ ਆ ਪੂਰੀ ਤਰ੍ਹਾਂ ਫੂਕਿਆ ਗਿਆ। ਬਹੁਤ ਜ਼ਿਆਦਾ ਮੰਦੇ ਹਾਲਾਤ ਹੋ ਗਏ ਨੇ। ਏ ਤੋਂ ਜ਼ੈਡ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਤੁਸੀਂ ਦੇਖੀਆਂ ਕਿ ਕੁਝ ਵੀ ਨਹੀਂ ਬਚਿਆ।
ਅਸੀਂ ਅੱਜ ਇੱਥੇ ਇਸੇ ਲਈ ਪਹੁੰਚੇ ਹਾਂ ਕਿ ਜੇਕਰ ਕੋਈ ਸਰਕਾਰ ਦਾ ਨੁਮਾਇੰਦਾ, ਜੇਕਰ ਕੋਈ ਐਮ ਐਲ ਏ, ਜੇਕਰ ਕੋਈ ਸੰਸਥਾ ਦੇਖਦੀ ਹੋਵੇ ਇਹ ਵੀਡੀਓ ਤੇ ਇਸ ਗਰੀਬ ਦੀ ਮਦਦ ਜ਼ਰੂਰ ਕਰੇ ਆ ਕੇ। ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਜਿਹੜੀ ਬੇਨਤੀ ਇਹੀ ਕੀਤੀ ਜਾਂਦੀ ਹੈ ਕਿ ਕਿਰਪਾ ਕਰਕੇ ਇਸ ਗਰੀਬ ਦਾ ਜ਼ਰੂਰ ਸਾਥ ਦਿੱਤਾ ਜਾਵੇ, ਕਿਉਂਕਿ ਅਸੀਂ ਸਾਥ ਬੜੇ ਲੋਕਾਂ ਦਾ ਦੇ ਦਿੰਨੇ ਆ, ਜਿਨ੍ਹਾਂ ਨੂੰ ਨਹੀਂ ਲੋੜ ਅਸੀਂ ਉਹਨਾਂ ਦਾ ਵੀ ਸਾਥ ਦੇ ਦਿੰਨੇ ਆ, ਪਰ ਜਿਹਨੂੰ ਲੋੜ ਆ ਉਹਦਾ ਸਾਥ ਜ਼ਰੂਰ ਬਣਦਾ। ਜਿੰਨੀਆਂ ਵੀ ਇਸ ਟਾਈਮ ਸਾਡੇ ਨਾਲ ਸੰਸਥਾਵਾਂ ਦੇਖਦੀਆਂ ਪਈਆਂ ਨੇ, ਜਿੰਨੇ ਵੀ ਸਾਡੇ ਨਾਲ ਲੋਕ ਦੇਖਦੇ ਪਏ ਨੇ, ਸੇਵਾਦਾਰ ਵੇਖਦੇ ਪਏ ਨੇ, ਜਿਹੜੇ ਕਿ ਸਮਾਜਿਕ ਸੇਵਾਦਾਰ ਨੇ, ਸਮਾਜ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ, ਉਹਨਾਂ ਨੂੰ ਇੱਕ ਹੀ ਬੇਨਤੀ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆ ਕੇ ਇਸ ਪਰਿਵਾਰ ਦਾ ਹਾਲ ਜ਼ਰੂਰ ਵੇਖਿਓ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ ਤਾਂ ਕਿ ਇਹ ਦੁਬਾਰਾ ਤੋਂ ਆਪਣੇ ਪੈਰਾਂ ਤੇ ਖੜੇ ਹੋ ਸਕਣ, ਕਿਉਂਕਿ ਡਿੱਗੇ ਹੋਏ ਰੁੱਖ ਸ਼ਾਇਦ ਬੜੀ ਮੁਸ਼ਕਲ ਦੇ ਨਾਲ ਖੜੇ ਹੁੰਦੇ ਆ, ਪਰ ਜੇਕਰ ਉਹਨੂੰ ਕੋਈ ਖੜਾ ਕਰਨਾ ਚਾਹਵੇ ਤੇ ਜ਼ਰੂਰ ਕਰ ਦਿੰਦਾ। ਉਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਏ, ਤੁਹਾਡੇ ਤੱਕ ਇਹ ਗੱਲ ਜਿਹੜੀ ਅਸੀਂ ਪਹੁੰਚਾਉਣੀ ਸੀ ਉਹ ਪਹੁੰਚਾ ਰਹੇ ਹਾਂ ਕਿ ਇਹਨਾਂ ਗਰੀਬਾਂ ਦੀ ਜਿਹੜੀ ਏ ਮਦਦ ਕੀਤੀ ਜਾਵੇ। ਜਿਹੜੇ ਇੱਥੇ ਸਾਡੇ ਨਾਲ ਮੌਜੂਦ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਕਿਸ ਤਰ੍ਹਾਂ ਹੋਇਆ ਸੀ?
ਇਹ ਨੌ ਸਾਢੇ ਨੌ ਵਜੇ ਹੋਏ ਅ, ਤਾਰ ਦੀ ਸ਼ੋਰਟ ਨਾਲ ਤੇ ਧੂੰਆਂ ਜਿਹੀ ਨਿਕਲੀ, ਅਸੀਂ ਦੇਖਿਆ ਤੇ ਦਰਵਾਜ਼ਾ ਤੋੜਿਆ ਤੇ ਬਾਅਦ 'ਚ ਪਤਾ ਲੱਗਾ ਵੀ ਅੱਗ ਬਲ- ਅੱਗ ਬੁਝੇ। ਫਿਰ ਗੱਡੀ ਨੂੰ ਗੱਡੀ ਵਾਲਿਆਂ ਨੂੰ ਫੋਨ ਕੀਤਾ, ਫਿਰ ਅੱਗ ਬੁਝਾਉਣ ਵਾਲੀ ਗੱਡੀਆਂ ਆਉਂਦੀਆਂ ਦੋ।
ਭਾਜੀ, ਕਿੰਨੇ ਕਿੰਨੇ ਕੁ ਲੋਕ ਸੀ ਘਰ ਦੇ ਵਿੱਚ?
ਘਰ ਦੇ ਲੋਕ ਚਾਰ, ਘਰ ਸਾਰੇ ਕੰਮ ਤੇ ਗਏ ਦੇ, ਕੋਈ ਕੋਈ ਬੱਚੀ ਸੀ ਇੱਥੇ, ਉਹ ਬੱਚੀ ਦੂਜਿਆਂ ਦੇ ਗੁਆਂਢੀਆਂ ਦੇ ਘਰ ਸੀ, ਉਹ ਇੱਧਰ ਆਈ ਨਹੀਂ ਵਿਚਾਰੀ।
ਤੇ ਜਦੋਂ ਪਤਾ ਲੱਗਿਆ ਤੇ ਫਿਰ ਇਹਨੂੰ ਅੱਗ ਨੂੰ ਬੁਝਾਉਣ ਦੀ ਕਿਸ ਤਰ੍ਹਾਂ ਕੋਸ਼ਿਸ਼ ਕੀਤੀ?
ਇਹ ਜਦੋਂ ਪਤਾ ਲੱਗਾ ਤੇ ਅਸੀਂ ਇਹ ਤੁਰੰਤ ਧੂੰਆਂ ਦੇਖਿਆ, ਤੁਰੰਤ ਫਿਰ ਗੱਡੀ ਫਾਇਰ ਵਾਲਿਆਂ ਨੂੰ ਬੁਲਾਇਆ ਗਿਆ ਤੇ ਤਾਲਾ ਤੋੜ ਤੋੜ ਕੇ ਅਸੀਂ ਹਾਂ ਫਿਰ।
ਆਪੇ ਤਾਂ ਵੱਸ 'ਚ ਨਹੀਂ ਆਈ।
ਠੀਕ ਹੈ। ਤੇ ਸਾਡੇ ਨਾਲ ਇੱਥੇ ਮਾਤਾ ਜੀ ਵੀ। ਮਾਤਾ ਜੀ, ਤੁਹਾਡਾ ਘਰ ਹੈ?
ਨਹੀਂ, ਇਹਨਾਂ ਦਾ ਘਰ ਆ, ਮੈਂ ਗਵਾਂਢਣ ਆ। ਪਹਿਲਾਂ ਮੇਰੀ ਨੂੰਹ ਨੇ ਵੇਖਿਆ ਵਾ, ਆਂਦੇ ਮੰਮੀ ਗਵਾਂਢੀਆਂ ਦੇ ਘਰ ਧੂੰਆਂ ਨਿਕਲਣ ਡਿਆ। ਮੈਂ ਵੇਖਿਆ, ਮੈਂ ਕੁੜੀ ਵੱਲ ਦੌੜੀ ਗਈ, ਗਵਾਂਢੀਆਂ ਦੇ ਘਰ ਬੈਠੀ ਸੀ, ਮੈਂ ਦੌੜੀ ਗਈ, ਮੈਂ ਕਿਹਾ ਸੋਨਾ ਤੁਹਾਡੇ ਘਰ ਅੱਗ ਲੱਗ ਗਈ, ਕੁਛ ਨਹੀਂ ਰਿਹਾ ਤੁਹਾਡਾ। ਤਾਲਾ ਖੋਲਿਆ, ਮੇਰੀ ਹਿੰਮਤ ਨਹੀਂ ਪਈ ਦਰਵਾਜ਼ਾ ਖੋਲਣ ਦੀ, ਪਾਣੀ ਦੀ ਬਾਲਟੀ ਸੁੱਟੀ, ਕੁਛ ਨਹੀਂ ਬਣਿਆ। ਇਹ ਕਾਕਾ ਆਂਦਾ ਵੀ ਮੈਂ ਪਾਣੀ ਵਾਲਿਆਂ ਨੂੰ ਸੱਦਣਾ, ਫਿਰ ਪਾਣੀ ਵਾਲਿਆਂ ਨੇ ਦੋ ਟੈਂਕਰ ਸੱਦੇ, ਫਿਰ ਅੱਗ ਬੁਝੀ। ਹਾਂਜੀ।
ਹਾਲਾਤ ਜਿਹੜੇ ਆ ਕਾਫੀ ਜ਼ਿਆਦਾ ਬੱਤਰ ਨਜ਼ਰ ਆ ਰਹੇ ਆ। ਬਹੁਤ ਜ਼ਿਆਦਾ ਅੱਗ ਦੇ ਭਾਂਬੜਾਂ ਦੇ ਵਿੱਚ ਜਿਹੜਾ ਸਾਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ। ਘਰ ਵਾਲਿਆਂ ਨੇ ਜਾਂ ਆਂਢੀਆਂ ਗੁਆਂਢੀਆਂ ਨੇ ਪਾਣੀ ਸੁੱਟ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਤਰ੍ਹਾਂ ਜਿਹੜੀ ਅੱਗ ਦੇ ਉੱਤੇ ਕੰਟਰੋਲ ਨਹੀਂ ਪਾਇਆ ਗਿਆ। ਆਂਢੀਆਂ ਗੁਆਂਢੀਆਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਦੋ ਗੱਡੀਆਂ ਪਹੁੰਚਦੀਆਂ ਨੇ ਤੇ ਫਿਰ ਪਾਣੀ ਦੇ ਨਾਲ ਜਿਹੜਾ ਆ ਅੱਗ ਦੇ ਉੱਤੇ ਕਾਬੂ ਪਾ ਲਿਆ ਜਾਂਦਾ। ਸਾਡੇ ਨਾਲ ਹੋਰ ਵੀ ਇੱਥੇ ਸੱਜਣ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਭਾਜੀ ਕਿਸ ਤਰ੍ਹਾਂ ਲੱਗੀ ਤੇ ਕੀ ਦੇਖਿਆ ਤੁਸੀਂ?
ਜੀ ਸਾਢੇ ਨੌ ਵਜੇ ਦੇ ਸੀ ਜੇ ਧੂੰਆਂ ਨਿਕਲਿਆ ਨਾ, ਮੈਂ ਤਾਂ ਚਲਿਆ ਗਿਆ ਆਟੋ ਲੈ ਕੇ ਬਾਹਰ ਨੂੰ, ਤੇ ਨੌ ਕਹਿੰਦੀ ਕਹਿੰਦੇ ਧੂੰਆਂ ਨਿਕਲਣ ਡਿਆ। ਮੈਂ ਪਤਾ ਨਹੀਂ ਧੂੰਆਂ ਕਾਹਦਾ ਨਿਕਲਣ ਡਿਆ। ਬਾਅਦ ਦੇਖੀ ਤੇ ਅੱਗ ਮਾਂ ਉੱਤੇ ਨੂੰ ਆਂਡੀ ਬਾਹਰ ਨੂੰ, ਬਾਹਰ ਨੂੰ ਅੱਗ ਆਣ ਡਈ। ਫੇਰ ਕਹਿੰਦਾ, ਫਿਰ ਇਹਨਾਂ ਨੇ ਬੂਹਾ ਤੋੜਿਆ ਗੁਆਂਢੀਆਂ ਨੇ, ਬੂਹਾ ਤੋੜ ਕੇ ਤੇ ਫਿਰ ਕੋਈ ਲੱਗ ਗਏ ਨੇ। ਫਿਰ ਅੱਗ ਅੱਗ ਮੈਂ ਸਿੱਧੀ ਪੈਂਦੀ, ਫਿਰ ਇਹਨਾਂ ਨੇ ਫੋਨ ਕੀਤਾ ਫਿਰ ਗੱਡੀ ਨੂੰ।
ਸਾਡੇ ਨਾਲ ਹੋਰ ਵੀ ਸੱਜਣ ਨੇ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਉੱਤੇ?
ਭਾਜੀ, ਮੈਂ ਦੁਕਾਨ ਤੇ ਤੇ ਅੱਗ ਲੱਗੀ, ਮੈਂ ਦੇਖਿਆ ਕਿ ਤੇ ਉਦੋਂ ਫਾਇਰ ਬ੍ਰਿਗੇਡ ਵਾਲੇ ਬੁਝਾਉਂਦੇ ਆ। ਇਹ ਹਜੇ ਸਾਡੀ ਆਪਣੀ ਕੁੜੀ ਆ ਤੇ ਇਹਦੇ ਘਰ ਅੱਗ ਲੱਗੀ ਸੀ।
ਅ, ਪ੍ਰਸ਼ਾਸਨ ਵਾ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਰਨੇ ਕਿ ਜੇ ਵੋਟਾਂ ਲੈਣ ਦੇ ਬਾਰੇ ਕਿਸੇ ਦੇ ਘਰ ਹੱਸਦੇ ਆ ਤੇ ਕਿਸੇ ਗਰੀਬ ਦੇ ਘਰ ਵੀ ਆਉਣ ਵੀ ਲੈ ਵੀ ਦੇ ਘਰ ਅੱਗ ਲੱਗੀ ਉਹਦੀ ਤਾਂ ਵੀ ਆਉਣਾ ਇਸ ਘਰ। ਹਾਂਜੀ।
ਤੇ ਮੰਨ ਲਓ ਅ, ਸ- ਇਸ ਤਰ੍ਹਾਂ ਤੇ ਪ੍ਰਸ਼ਾਸਨ ਲਗਭਗ ਬਹੁਤ ਘੱਟ ਪਹੁੰਚਦਾ ਆ, ਕਿਸੇ ਨਾ ਕਿਸੇ ਤੱਕ ਪਹੁੰਚ ਤਾਂ ਕਰਨੀ ਬਣੇਗੀ ਨਾ?
ਹਾਂਜੀ ਭਾਜੀ, ਉਹਦੇ ਹੈ ਹੀ ਜੀ।
ਤੇ ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਕ- ਕਿਹਦੇ ਕੋਲ ਜਾ ਕੇ ਜਿਹੜਾ ਆ ਆਸਰਾ ਲੈਣ ਦੀ ਕੋਸ਼ਿਸ਼ ਕਰੋਗੇ?
ਭਾਈ ਦੇਖੋ, ਜਦੋਂ ਦੇ ਵੋਟਾਂ ਹੁੰਦੀਆਂ ਆ, ਸਾਰੇ ਘਰ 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 ਆਉਂਦੇ ਆ ਤੇ ਜਦੋਂ ਇਹੋ ਜਿਹਾ ਕੰਮ ਹੁੰਦਾ, ਕੋਈ ਨਹੀਂ ਗਰੀਬ ਦੇ ਘਰ ਹੁੰਦਾ। ਉਦੋਂ ਪਤਾ ਉਦੋਂ ਲੱਗਣਾ ਜਦੋਂ ਹੁਣ ਦੇਖੋ ਕੌਣ ਆਉਂਦਾ, ਕੌਣ ਨਹੀਂ ਆਉਂਦਾ ਜੀ। ਹਾਂਜੀ।
ਅ, ਗੱਲ ਇਹ ਤਾਂ ਕਿ ਮੌਕੇ ਦੀਆਂ ਤਸਵੀਰਾਂ ਦੇਖ ਕੇ ਅ, ਇਹੀ ਲੱਗਦਾ ਹੈ ਵੀ ਫਿਲਹਾਲ ਤੇ ਇੱਥੇ ਤੱਕ ਨਾ ਕੋਈ ਪ੍ਰਸ਼ਾਸਨ ਤੇ ਨਾ ਕੋਈ ਅ, ਜਿਹੜਾ ਆ ਅ, ਜਿਹੜਾ ਸਰਕਾਰ ਦਾ ਕੋਈ ਵੀ ਕਰਿੰਦਾ ਨਹੀਂ ਪਹੁੰਚਿਆ। ਜਿਹੜੀ ਵੀਰ ਨੇ ਗੱਲ ਕਹੀ ਹੈ ਕਿ ਵੋਟਾਂ ਲੈਣ ਦੇ ਲਈ ਤਾਂ ਸਾਰੇ ਪਹੁੰਚ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀ ਗਰੀਬ ਦੇ ਉੱਤੇ ਕੋਈ ਮੁਸੀਬਤ ਪੈਂਦੀ ਹੈ, ਸ਼ਾਇਦ ਹੀ ਕੋਈ ਪਹੁੰਚਦਾ ਆ। ਬੇਨਤੀ ਇਹੀ ਹੈ ਕਿ ਜੇਕਰ ਇਹ ਖਬਰ ਤੁਹਾਡੇ ਤੱਕ ਜਾ ਰਹੀ ਹੈ, ਇਹ ਗੱਲਬਾਤ ਤੁਹਾਡੇ ਤੱਕ ਜਾ ਰਹੀ ਹੈ, ਤੇ ਇੱਕ ਵਾਰ ਜਾ ਕੇ ਜਿਹੜਾ ਆ ਇਹਨਾਂ ਲੋਕਾਂ ਦੇ ਹਾਲਾਤ, Hardo Bathwala ਕਲੋਨੀ ਦੇ ਵਿੱਚ ਜਿਹੜੇ ਆ ਭੱਠੇ ਦੇ ਨੇੜੇ ਇਹ ਹਾਲਾਤ ਹੋਏ ਨੇ, ਉੱਥੇ ਆ ਕੇ ਤੁਸੀਂ ਇਹਨਾਂ ਦੇ ਹਾਲਾਤ ਵੇਖੋ, ਇਹਨਾਂ ਦੀ ਜਿੰਨੀ ਵੀ ਹੈਲਪ ਹੋ ਸਕਦੀ ਹੈ ਕਰੋ। ਪ੍ਰਸ਼ਾਸਨ ਕਰਦਾ ਨਹੀਂ ਕਰਦਾ ਉਹ ਅਲੱਗ ਚੀਜ਼ ਆ। ਮੇਰੇ ਆਪਣੇ ਵੱਲੋਂ ਜਿਹੜੀ ਹੈ, ਸਾਡੇ ਚੈਨਲ ਵੱਲੋਂ ਜਿਹੜੀ ਹੈ, ਉਹ ਇਹੀ ਦਰਖਾਸਤ ਹੈ ਕਿ ਜਿੰਨੀਆਂ ਵੀ ਅ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਜਿਹੜੇ ਸਮਾਜ ਸੇਵੀ ਲੋਕ ਨੇ, ਜੇਕਰ ਉਹਨਾਂ ਦੇ ਵਿੱਚੋਂ ਕੋਈ ਦੇਖਦਾ ਪਿਆ ਆ ਜਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤੀ ਜਾਵੇ ਤਾਂ ਕਿ ਇਹਨਾਂ ਲੋਕਾਂ ਦੇ ਜਿਹੜਾ ਆ ਹੈਲਪ ਵੱਧ ਤੋਂ ਵੱਧ ਹੋ ਸਕੇ। ਸਾਡੇ ਨਾਲ ਇੱਥੇ ਘਰ ਵਾਲੇ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਕਿੱਥੇ ਗਏ ਹੋਏ ਸੀ?
ਕੰਮ ਤੇ ਗਈ।
ਕੰਮ ਤੇ ਗਏ ਸੀ?
ਹਾਂਜੀ।
ਤੇ ਤੁਹਾਨੂੰ ਕਿਸ ਅ, ਫੋਨ ਕੀਤਾ ਜਾਂ ਕਿਸੇ ਨੇ ਬੁਲਾਇਆ ਫਿਰ?
ਨਾ ਇੱਥੋਂ ਹੀ ਫੋਨ ਕੀਤਾ ਸੀ ਇਹਨਾਂ ਨੇ ਤੇ ਕਹਿੰਦੇ ਕਿ ਅੱਗ ਲੱਗ ਗਈ, ਫਿਰ ਮੈਂ ਫਟਾਫਟ ਦੌੜੀ ਆ ਗਈ।
ਅ, ਕਿੰਨੇ ਜੀ ਜੇ ਘਰ ਦੇ?
ਪੰਜ ਜੀ ਆ, ਇੱਕ ਤੇ ਬਾਹਰ ਹੀ ਆ ਤੇ ਦੋ ਬੱਚੇ ਮੇਰੇ ਘਰ ਹੀ। ਅਸੀਂ ਦੋਨੇ ਕੰਮ ਤੇ ਸਵੇਰੇ ਚੱਲ ਗਏ ਤੇ ਕੁੜੀ ਮੇਰੀ ਘਰ ਹੀ, ਮੁੰਡਾ ਨਿੱਕਾ ਵੀ ਮੇਰਾ ਕੰਮ ਤੇ ਚੱਲ ਗਿਆ।
ਤੇ ਅ, ਸਮਝ ਆਈ ਕੁਝ ਵੀ ਕਿਵੇਂ ਅੱਗ ਲੱਗੀ?
ਸਮਝ ਨਹੀਂ ਆਈ ਕੀ ਬਣਿਆ, ਕੀ ਬਣ ਨਹੀਂ ਬਣਿਆ, ਪਤਾ ਨਹੀਂ ਤਾਰਾਂ ਤੂਰਾਂ ਕੋਈ ਸਪਾਰਕ ਹੋ ਗਈਆਂ ਕੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕੀ ਬਣਿਆ ਤੇ ਕੀ ਨਹੀਂ ਬਣਿਆ।
ਕੋਈ ਪਤਾ ਨਹੀਂ ਲੱਗਿਆ।
ਮੈਂ ਤੇ ਕੰਮ ਤੋਂ ਆਈ ਉਦੋਂ ਜਦੋਂ ਪੜਾਵੇ ਮਚੇ ਹੋਏ ਸੀ।
ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਜੋ ਵਾ ਮੰਗ ਕੀ ਕਰਨੀ ਆ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਅੱਗੇ ਵਿਚਾਰੀ ਕਿਰਾਏ ਤੇ ਰਹਿੰਦੀ ਹੈ ਤੇ ਅੱਗੇ ਵਿਚਾਰੀ ਕਿੱਥੋਂ ਕਿਰਾਇਆ ਦੇਣ ਦੇ, ਕਿੱਥੋਂ ਕਮਾਉਣ।
ਕਿਰਾਏ ਤੇ ਰਹਿਣ ਡਏ ਆਂ, ਅਸੀਂ ਕਿਹੜਾ ਆਪਣਾ ਘਰ, ਆਪਣਾ ਕੁਛ ਵੀ ਨਹੀਂ, ਜੇ ਕੁਛ ਹੈਗਾ ਹੀ ਸਭ ਕੁਝ
ਹਾਂ, ਸਭ ਕੁਛ ਸੜ ਗਿਆ ਵਿਚਾਰੀ ਦਾ।
ਇਹ ਤੇ ਲੱਜੋ।
ਚੱਲ ਚੁੱਪ ਕਰ, ਚੁੱਪ ਕਰ, ਆਪੇ ਕਰਨਗੇ ਤੇਰੇ ਮੁੰਡਾ, ਆਪੇ ਕਰਨਗੇ।
ਰੋਣਾ ਰੋਣਾ ਰੋਣਾ।
ਹਾਲਾਤ ਦਿਲ ਨੂੰ ਦਹਿਲਾ ਦਿੰਦੇ ਨੇ, ਹਾਲਾਤ ਦਿਲ ਨੂੰ ਰਵਾ ਦਿੰਦੇ ਨੇ, ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ ਕਿ ਉਹ ਖੜਾ ਨਾ ਹੋਵੇ, ਡਿੱਗ ਜਾਵੇ। ਇਸ ਤਰ੍ਹਾਂ ਦੇ ਹੀ ਹਾਲਾਤ ਜਿਹੜੇ ਇਸ ਗਰੀਬ ਪਰਿਵਾਰ ਨਾਲ ਹੋਏ।
ਖੜਾ ਮੁਸ਼ਕਲ ਨਾਲ ਹੋਇਆ ਗਿਆ, ਜੇ ਹੋਇਆ ਹੀ ਹੋਇਆ ਤੇ ਇੱਕਦਮ ਕੁਦਰਤੀ ਮਾਰ ਦੇ ਨਾਲ ਜਿਹੜਾ ਡਿੱਗ ਪਿਆ ਆ। ਦੱਸਿਆ ਜਾ ਰਿਹਾ ਵੀ ਸ਼ਾਇਦ ਬਿਜਲੀ ਦੀ ਸਪਾਰਕ ਕਰਕੇ ਜਿਹੜਾ ਆ ਅੱਗ ਲੱਗ ਗਈ, ਪਰ ਅੱਗ ਨੇ ਜਿਹੜਾ ਆ ਪੂਰੀ ਤਰ੍ਹਾਂ ਭਾਂਬੜ ਮਚਾ ਦਿੱਤੇ ਤੇ ਘਰ ਨੂੰ ਪੂਰਾ ਤਹਿਸ ਨਹਿਸ ਕਰ ਦਿੱਤਾ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਲਾਸਟ ਤੇ ਇੱਕ ਗੁਜ਼ਾਰਿਸ਼ ਇਹੀ ਕਿ ਜੇਕਰ ਸਮਾਜਿਕ ਜਥੇਬੰਦੀਆਂ, ਸਮਾਜ ਸੇਵੀ ਦੇਖਦੇ ਪਏ ਨੇ ਤੇ Hardo Bathwala ਭੱਠੇ ਦੇ ਨੇੜੇ ਕਲੋਨੀ ਦੇ ਵਿੱਚ ਪਹੁੰਚ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਾਹਰੋਂ ਕਿਸੇ ਨੂੰ ਵੀ ਆ ਕੇ ਪੁੱਛ ਸਕਦੇ ਹੋ ਤੁਸੀਂ ਕਿ ਘਰ ਦੇ ਵਿੱਚ ਜਿੱਥੇ ਅੱਗ ਲੱਗੀ ਉੱਥੇ ਅਸੀਂ ਪਹੁੰਚਣਾ ਆ। ਆਣ ਕੇ ਹਾਲਾਤ ਵੇਖੋ ਤੇ ਇਹਨਾਂ ਦੀ ਮਦਦ ਜ਼ਰੂਰ ਕਰੋ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।